ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਅੱਜ ਅਸੀਂ ਜਿਸ ਕਿਤਾਬ ਨੂੰ ਪੜ੍ਹ ਰਹੇ ਹਾਂ, ਉਸ ਦਾ ਨਾਮ ਹੈ Five minutes’ peace, ਪੰਜ ਮਿੰਟ ਦੀ ਸ਼ਾਂਤੀ। ਇਹ ਕਿਤਾਬ ਲਿਖੀ ਹੈ ਜਿਲ ਮਰਫੀ ਨੇ। ਜਿਵੇਂ ਕਿ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕਹਾਣੀ ਇੱਕ ਮਾਂ ਤੇ ਉਸਦੇ ਤਿੰਨ ਬੱਚਿਆਂ ਦੇ ਬਾਰੇ ਵਿੱਚ ਹੈ ਤੇ ਮਾਂ ਵਿਚਾਰੀ ਆਪਣੇ ਬੱਚਿਆਂ ਤੋਂ ਪੰਜ ਮਿੰਟ ਦੀ ਸ਼ਾਂਤੀ ਮੰਗ ਰਹੀ ਹੈ। ਤਸਵੀਰ ਵਿੱਚ ਮਾਂ ਆਪਣੇ ਹੱਥ ਵਿੱਚ ਚਾਹ ਵਾਲੀ ਟਰੇ ਲੈ ਕੇ ਜਾ ਰਹੀ ਹੈ ਤੇ ਉਸਦੇ ਪਿੱਛੇ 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 ਉਸਦੇ ਬੱਚੇ ਵੀ ਜਾ ਰਹੇ ਨੇ। ਮਾਂ ਨੂੰ ਵਿਚਾਰੀ ਨੂੰ ਪੰਜ ਮਿੰਟ ਦੀ ਸ਼ਾਂਤੀ ਚਾਹੀਦੀ ਹੈ, ਪਰ ਬੱਚੇ ਉਹ ਸਾਰਾ ਦਿਨ ਮਾਂ ਦਾ ਖਹਿੜਾ ਨਹੀਂ ਛੱਡਦੇ। The children were having breakfast. This was not a pleasant sight. ਤੁਸੀਂ ਦੇਖ ਰਹੇ ਹੋ ਕਿ ਮਾਂ ਆਪਣੇ ਹੱਥ 'ਚ ਚਾਹ ਦਾ ਕੱਪ ਲੈ ਕੇ ਖੜੀ ਹੈ ਤੇ ਇਸ ਤਸਵੀਰ ਦੇ ਵਿੱਚ ਬੱਚੇ ਡਾਈਨਿੰਗ ਟੇਬਲ ਤੇ ਬੈਠ ਕੇ ਆਪਣਾ ਨਾਸ਼ਤਾ ਕਰ ਰਹੇ ਨੇ, ਪਰ ਦੇਖਣ ਨੂੰ ਇਹ ਦ੍ਰਿਸ਼ ਜੋ ਹੈ ਕੁਝ ਖਾਸ ਨਹੀਂ ਲੱਗ ਰਿਹਾ, ਕਿਉਂਕਿ ਬੱਚਿਆਂ ਨੇ ਨਾਸ਼ਤਾ ਕਰਦੇ ਹੋਏ ਪੂਰਾ ਖਲਾਰਾ ਪਾਇਆ ਹੋਇਆ ਹੈ। ਸੀਰੀਅਲ ਥੱਲੇ ਡਿੱਗੇ ਹੋਏ ਨੇ, ਚਮਚਾ, ਖਿਡੌਣੇ, ਨਾਈਫ, ਸਾਰਾ ਪੂਰਾ ਉਹਨਾਂ ਨੇ ਖਲਾਰਾ ਪਾਇਆ ਹੋਇਆ। ਤੇ ਮੈਨੂੰ ਪੱਕਾ ਯਕੀਨ ਹੈ ਕਿ ਇਹ ਦੇਖ ਕੇ ਮਾਂ ਵਿਚਾਰੀ ਦੁਖੀ ਹੋ ਰਹੀ ਹੈ। Missus Large took a tray from the cupboard. She set it with a teapot, a milk jug, her favorite cup and saucer, a plate of marmalade toast, a leftover cake from yesterday. She stuffed the morning paper into her pocket and sneaked off towards the door. ਮਾਂ, ਜਿਸ ਦਾ ਨਾਮ ਮਿਸਿਸ ਲਾਰਜ ਹੈ, ਉਹਨੇ ਕਪਬੋਰਡ ਦੇ ਵਿੱਚੋਂ ਇੱਕ ਟਰੇ ਲਈ, ਉਹਦੇ ਵਿੱਚ ਟੀਪੋਟ ਰੱਖਿਆ, ਦੁੱਧ ਦਾ ਜੱਗ ਰੱਖਿਆ, ਆਪਦਾ ਫੇਵਰੇਟ ਕੱਪ ਤੇ ਸੌਸਰ, ਸੌਸਰ ਜੋ ਕੱਪ ਦੇ ਥੱਲੇ ਛੋਟੀ ਜਿਹੀ ਪਲੇਟ ਹੁੰਦੀ ਹੈ ਉਹ ਰੱਖਿਆ। ਇੱਕ ਪਲੇਟ ਦੇ ਵਿੱਚ ਉਹਨੇ ਮਾਮਾਲੇਡ ਟੋਸਟ ਰੱਖੇ, ਰਾਤ ਦਾ ਬਚਿਆ ਹੋਇਆ ਕੇਕ ਰੱਖਿਆ। ਮਾਮਾਲੇਡ ਟੋਸਟ, ਮਾਮਾਲੇਡ ਇੱਕ ਤਰ੍ਹਾਂ ਦਾ ਜੈਮ ਹੈ ਜੋ ਕਿ ਸੰਤਰੇ ਤੋਂ ਬਣਿਆ ਹੁੰਦਾ ਹੈ, ਕਾਈਂਡ ਜੈਮ ਵਰਗਾ ਹੁੰਦਾ, ਪਰ ਉਸ ਨੂੰ ਮਾਮਾਲੇਡ ਬੋਲਦੇ ਆ। ਤੇ ਫਿਰ ਉਸਨੇ ਇੱਕ ਅਖਬਾਰ ਜਿਹੜਾ ਆਪਣੀ ਜੇਬ ਦੇ ਵਿੱਚ ਪਾਇਆ ਤੇ ਹੌਲੀ ਹੌਲੀ ਉਹ ਦਰਵਾਜ਼ੇ ਵੱਲ ਤੁਰਦੀ ਹੈ। ਇੱਥੇ ਦੇਖੋ, ਤਸਵੀਰ ਦੇ ਵਿੱਚ ਉਹਨੇ ਸਾਰਾ ਆਪਣਾ ਤਿਆਰ ਕੀਤਾ, ਆਪਦੇ ਟੋਸਟ ਤੇ ਬਟਰ ਲਗਾ ਰਹੀ ਹੈ ਤੇ ਉਸ ਤੋਂ ਬਾਅਦ ਉਹ ਸਾਰਾ ਆਪਦਾ ਸਮਾਨ ਲੈ ਕੇ ਤੇ ਦਰਵਾਜ਼ੇ ਵੱਲ ਹੌਲੀ ਹੌਲੀ ਬੱਚਿਆਂ ਤੋਂ ਲੁੱਕ ਕੇ ਵਿਚਾਰੀ ਪੰਜ ਮਿੰਟ ਦੀ ਸ਼ਾਂਤੀ ਲੈਣ ਵਾਸਤੇ ਜਾ ਰਹੀ ਹੈ। "Where are you going with that tray, Mum?" asked Laura. "To the bathroom," said Missus Large. "Why?" asked the other two children. "Because I want five minutes' peace from you lot," said Missus Large. "That's why." ਹੁਣ ਮਾਂ ਵਿਚਾਰੀ ਆਪਣੇ ਉਹਨੇ ਮੂੰਹ ਦੇ ਵਿੱਚ ਟੋਸਟ ਵੀ ਰੱਖਿਆ ਹੋਇਆ ਹੈ ਤੇ ਟਰੇ ਲੈ ਕੇ, ਆਪਦਾ ਅਖਬਾਰ ਲੈ ਕੇ ਸ਼ਾਂਤੀ ਨਾਲ ਉਹ ਚਾਹੁੰਦੀ ਹੈ ਕਿ ਉਹ ਆਪਦੀ ਚਾਹ ਨੂੰ ਇੰਜੋਏ ਕਰ ਸਕੇ, ਤਾਂ ਬਾਥਰੂਮ ਵੱਲ ਹੀ ਜਾ ਰਹੀ ਹੈ। ਜਦੋਂ ਜਾ ਰਹੀ ਹੁੰਦੀ ਹੈ ਤੇ ਲੌਰਾ ਜਿਹੜੀ ਉਹਦੀ ਬੇਟੀ ਹੈ, ਉਹਨੂੰ ਪੁੱਛਦੀ ਹੈ ਕਿ ਮੰਮੀ, ਕਿੱਥੇ ਚੱਲੇ ਹੋ ਤੁਸੀਂ? ਉਹ ਕਹਿੰਦੀ, ਮੈਂ ਬਾਥਰੂਮ ਵੱਲ ਹੀ ਚੱਲੀ ਹਾਂ।
ਬਾਕੀ ਦੇ ਦੋ ਬੱਚੇ ਪੁੱਛਦੇ ਆ, ਕਿਉਂ? ਉਹ ਵਿਚਾਰੀ ਕਹਿੰਦੀ ਹੈ, ਮੈਂ ਚੱਲੀ ਹਾਂ ਤਾਂ ਕਿ ਮੈਨੂੰ ਤੁਹਾਡੇ ਤੋਂ ਪੰਜ ਮਿੰਟ ਦੀ ਸ਼ਾਂਤੀ ਮਿਲ ਸਕੇ, ਇਸ ਕਰਕੇ ਚੱਲੀ ਹਾਂ। ਹੁਣ ਉਹ ਮਾਂ ਹੌਲੀ ਹੌਲੀ ਜਿਵੇਂ ਦਰਵਾਜ਼ਾ ਖੋਲ੍ਹਣ ਲੱਗਦੀ ਹੈ ਤਾਂ ਬੱਚੇ ਪਿੱਛੇ ਖੜ੍ਹੇ ਆ, ਉਹ ਦੇਖ ਰਹੇ ਆ ਮਾਂ ਨੂੰ ਆਪਦੀ ਨੂੰ ਸਵਾਲ ਜਵਾਬ ਕਰ ਰਹੇ ਆ। ਉਹ ਇਸ ਮਾਂ ਦੀ ਵਿਚਾਰੀ ਦੀ ਹਾਲਤ ਮੈਂ ਚੰਗੀ ਤਰ੍ਹਾਂ ਸਮਝ ਸਕਦੀ ਹਾਂ। ਮਤਲਬ ਕਈ ਵਾਰੀ ਮੈਨੂੰ ਵੀ ਐਵੇਂ ਲੱਗਦਾ ਹੁੰਦਾ ਕਿ ਮੈਨੂੰ ਵੀ ਆਪਦੇ ਬੱਚਿਆਂ ਤੋਂ ਪੰਜ ਮਿੰਟ ਦੀ ਬ੍ਰੇਕ ਚਾਹੀਦੀ ਹੈ। ਹੁਣ ਜਦ ਮਾਂ ਜਾਣ ਲੱਗਦੀ ਹੈ ਤਾਂ ਪਿੱਛੇ ਬੱਚੇ ਖੜ੍ਹੇ ਨੇ, ਉਸ ਫੇਰ ਸਵਾਲ ਜਵਾਬ ਕਰਦੇ ਆ। Can we come? Asked Lester as they trailed up the stairs behind her. No, said Missus Larch. You can't. What shall we do then? Asked Laura. You can play, said Missus Larch, downstairs by yourself and keep an eye on the baby. I'm not a baby, muttered the little one. ਹੁਣ ਜਦ ਮਾਂ ਜਾ ਰਹੀ ਹੈ ਤਾਂ ਉਹ ਬੱਚੇ ਜਿਹੜੇ ਪਹਿਲਾਂ ਕੀ ਨਾਸ਼ਤਾ ਕਰ ਰਹੇ ਸੀ ਟੇਬਲ ਤੇ ਬੈਠ ਕੇ, ਉਹ ਮੰਮੀ ਦੇ ਪਿੱਛੇ ਪਿੱਛੇ ਜਾ ਰਹੇ ਪੌੜੀਆਂ ਤੇ। ਜਿਹੜਾ ਮੁੰਡਾ ਹੁੰਦਾ ਜਿਹਨੇ ਆਹ ਨੀਲੇ ਰੰਗ ਦਾ ਧਾਰੀਆਂ ਵਾਲਾ ਕੁੜਤਾ ਪਜਾਮਾ ਪਾਇਆ, ਉਹ ਪੁੱਛਦਾ ਆਪਣੀ ਮਾਂ ਨੂੰ ਕਿ ਮਾਂ, ਅਸੀਂ ਆ ਜਾਈਏ? ਮਾਂ ਕਹਿੰਦੀ, ਲੈ ਤੁਹਾਡੇ ਤੋਂ ਤਾਂ ਸ਼ਾਂਤੀ ਲੈਣ ਚੱਲੇ ਆ ਬਾਥਰੂਮ ਚ ਲੁੱਕ ਕੇ ਚਾਹ ਪੀਣ, ਤੁਸੀਂ ਕਿਵੇਂ ਆ ਸਕਦੇ ਵਿਚਾਰੀ। ਉਹ ਕਹਿੰਦੀ, ਨਹੀਂ, ਮੇਰੇ ਕੋਲ ਨਹੀਂ ਆਉਣਾ। ਫਿਰ ਉਹ ਲੌਰਾ ਪੁੱਛਦੀ ਹੈ ਕਿ ਮੰਮਾ, ਫਿਰ ਅਸੀਂ ਕੀ ਕਰੀਏ? ਫਿਰ ਮਾਂ ਕਹਿੰਦੀ ਹੈ ਕਿ ਤੁਸੀਂ ਥੱਲੇ ਖੇਡੋ ਪੌੜੀਆਂ ਤੇ ਥੱਲੇ। ਜਦ ਮਾਂ ਲੌਰਾ ਨੂੰ ਕਹਿੰਦੀ ਕਿ ਤੁਸੀਂ ਸਾਰੇ ਆਪਦੇ ਆਪ ਥੱਲੇ ਖੇਡੋ ਪੌੜੀਆਂ ਤੇ ਥੱਲੇ, ਤੇ ਉਹ ਕਹਿੰਦੀ ਹੈ ਕਿ ਜਿਹੜਾ ਸਭ ਤੋਂ ਛੋਟਾ ਬੇਬੀ ਹੈ ਉਹਦੇ ਤੇ ਆਪ ਨਿਗਾਹ ਵੀ ਰੱਖਿਓ, ਕਿਉਂਕਿ ਸਭ ਤੋਂ ਜਿਹੜੇ ਛੋਟੇ ਬੱਚੇ ਹੁੰਦੇ ਆ ਨਾ, ਉਹ ਸਭ ਤੋਂ ਵੱਧ ਸ਼ੈਤਾਨੀਆਂ ਕਰਦੇ ਆ। ਤੋ ਜਦੋਂ ਸਭ ਤੋਂ ਛੋਟਾ ਬੇਬੀ ਸੁਣਦਾ ਕਿ ਮੈਨੂੰ ਇਹ ਕਿਹਾ ਕਿ ਬੇਬੀ, ਉਹ ਅੱਕ ਕੇ ਕਹਿੰਦਾ, I'm not a baby, ਕਿ ਮੈਂ ਬੱਚਾ ਥੋੜ੍ਹੀ ਹਾਂ ਹੁਣ। Missus Larch ran a deep hot bath. She emptied half a bottle of bath foam into the water, plonked on her bath, bath hat, and got in. She poured herself a cup of tea and lay back with her eyes closed. It was heavenly.
ਕੀ ਕਰਦੀ ਹੈ ਕਿ ਜਦੋਂ ਉੱਪਰ ਚਲੀ ਜਾਂਦੀ ਹੈ ਬਾਥਰੂਮ ਦੇ ਵਿੱਚ, ਉਹ ਫਿਰ ਬਾਥ ਟੱਬ ਨੂੰ ਵਿੱਚ ਗਰਮ ਪਾਣੀ ਛੱਡਦੀ ਹੈ
ਤੇ ਅੱਧੀ ਕੁ ਦੇ ਕਰੀਬ ਉਹ ਪੂਰੀ ਬੋਤਲ ਜਿਹੜੀ ਹੈ ਬਾਥ ਸੋਪ ਦੀ ਹੁੰਦੀ ਹੈ, ਉਹ ਖਾਲੀ ਕਰਦੀ ਹੈ। ਵਿੱਚ ਝੱਗੋ ਝੱਗ ਬਣਾ ਕੇ ਉਹ ਅੱਧ- ਆਪਣਾ ਇੱਕ ਪਿਆਲੀ ਚਾਹ ਪਾ ਕੇ ਤੇ ਸਿਰ ਤੇ ਆਪਣੀ ਬਾਥ ਸ਼ਾਵਰ ਕੈਪ ਲੈ ਕੇ ਆਰਾਮ ਨਾਲ ਵਿਚਾਰੀ ਬੈਠਦੀ ਹੈ। ਹਾਲੇ ਉਹ ਬੈਠਦੀ ਹੈ, ਅੱਗੇ ਦੇਖੋ ਕਿ ਫੇਰ ਵਿਚਾਰੀ ਨਾਲ ਕੀ ਹੁੰਦਾ। ਪਰ ਜਦੋਂ ਇਹ ਪਿੱਛੇ ਰਿਲੈਕਸ ਕਰਕੇ ਬੈਠਦੀ ਤਾਂ ਲੱਗਦਾ ਉਹ ਹੋ ਹੋ ਜਿਵੇਂ ਸਵਰਗਾਂ ਚ ਆ ਗਈ। Can I play you my tune? Asked Lester. Missus Larch opened one eye. Must you? She asked. I have been practicing, said Lester. You told me to. Can I? Please? Just for one minute? Go on then, sighed Missus Larch. So Lester played. He played Twinkle, Twinkle, Little Star three and a half times. ਹਾਲੇ ਵਿਚਾਰੀ ਨੇ ਅੱਖ ਬੰਦ ਕੀਤੀ ਹੁੰਦੀ ਹੈ, ਥੋੜ੍ਹਾ ਜਿਹਾ ਸਵਰਗਾਂ ਦਾ ਉਹਨੂੰ ਨਜ਼ਾਰਾ ਆਉਣ ਹੀ ਲੱਗਿਆ ਹੁੰਦਾ ਹੈ
ਪਤਾ ਨਹੀਂ ਸ਼ਾਇਦ ਉਹ ਬਾਥਰੂਮ ਦੀ ਕੁੰਡੀ ਬੰਦ ਕਰਨੀ ਭੁੱਲ ਗਈ ਤੇ ਲੈਸਟਰ ਆ ਜਾਂਦਾ। ਉਹ ਆ ਕੇ ਕਹਿੰਦਾ, "ਮੰਮਾ, ਕੀ ਮੈਂ ਟਿਊਨ ਵਜਾਵਾਂ?" ਉਹ ਵਿਚਾਰੀ ਅੱਖ ਖੋਲ ਕੇ ਕਹਿੰਦੀ ਹੈ, ਇੱਕ ਅੱਖ ਖੋਲ ਕੇ ਕਹਿੰਦੀ, "ਜ਼ਰੂਰੀ ਹੈ?" ਉਹ ਕਹਿੰਦਾ, "ਹਾਂ, ਮੈਂ ਪ੍ਰੈਕਟਿਸ ਕਰ ਰਿਹਾ ਕਿੰਨੇ ਦਿਨਾਂ ਤੋਂ ਤੇ ਤੁਸੀਂ ਕਿਹਾ ਸੀ ਪ੍ਰੈਕਟਿਸ ਕਰਨ ਨੂੰ।" ਕਹਿੰਦਾ, "ਸਿਰਫ ਇੱਕ ਮਿੰਟ ਵਾਸਤੇ ਵਜਾਊਂਗਾ।" ਉਹ ਵਿਚਾਰੀ ਹੁਣ ਮਾਂ ਨਾ, ਮਾਂ ਤਾਂ ਮਾਂ, ਦਿਲ ਥੋੜੀ ਤੋੜ ਸਕਦੀ ਆਪਣੇ ਬੱਚੇ ਦਾ। ਉਹ ਕਹਿੰਦੀ, "ਚੱਲ ਫਿਰ ਠੀਕ ਹੈ, ਕਰ ਸ਼ੁਰੂ।" ਤੇ ਸ਼ੁਰੂ ਕਰਦਾ ਟਵਿੰਕਲ ਟਵਿੰਕਲ ਲਿਟਲ ਸਟਾਰ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਸਾਢੇ ਕੁ ਤਿੰਨ ਵਾਰੀ ਉਹ ਵਜਾਉਂਦਾ ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਸ਼ਾਇਦ ਦੂਜੇ ਨੰਬਰ ਵਾਲੀ ਕੁੜੀ ਅੰਦਰ ਆਉਂਦੀ ਹੈ। In came Laura. "Can I read you a page from my reading book?" she asked. "No, Laura," said Missus Larch. "Go on, all of you, off downstairs." "You let Lester play his tune," said Laura. "I heard you like him better than me. It's not fair." "Oh, don't be silly, Laura," said Missus Larch. Go and go on then. Just one page." So Laura read. She read four and a half pages of Little Red Riding Hood. Little Red Riding Hood ਇੱਕ ਕਹਾਣੀ ਹੈ, ਆਪਾਂ ਕਿਸੇ ਦਿਨ ਫਿਰ ਪੜਾਂਗੇ ਉਹ ਕਹਾਣੀ ਵੀ। ਉਹ ਇੱਕ ਬੱਚੀ ਦੇ ਬਾਰੇ ਵਿੱਚ ਹੈ ਜਿਹਨੇ ਕਿ ਲਾਲ ਰੰਗ ਦੇ ਕੱਪੜੇ ਪਾਏ ਹੁੰਦੇ ਨੇ, ਤੇ ਅੱਗੇ ਫਿਰ ਕਿਸੇ ਦਿਨ ਉਹ ਕਹਾਣੀ ਵੀ ਪੜਾਂਗੇ। ਹੁਣ ਇੱਥੇ ਮਾਂ ਵਿਚਾਰੀ ਬੈਠੀ ਹੁੰਦੀ ਹੈ ਜਦੋਂ ਬਾਥ ਟੱਬ 'ਚ ਪਹਿਲਾਂ ਆ ਕੇ ਲੈਸਟਰ ਉਹਨੂੰ ਡਿਸਟਰਬ ਕਰਦਾ। ਪੰਜ ਮਿੰਟ ਦੀ ਸ਼ਾਂਤੀ, ਵਿਚਾਰੀ ਪੰਜ ਮਿੰਟ ਦੀ ਸ਼ਾਂਤੀ ਲੈਣ ਆਈ ਹੁੰਦੀ ਹੈ ਵਿਚਾਰੀ, ਨਹਾਉਣ ਵੀ ਨਹੀਂ ਦੇ ਰਹੇ ਬੱਚੇ ਮਾਂ ਨੂੰ ਵਿਚਾਰੀ ਨੂੰ। ਦੇਖੋ, ਲੈਸਟਰ ਆ ਕੇ ਆਪਦੀ ਟਿਊਨ ਵਜਾਉਂਦਾ, ਫਿਰ ਲੌਰਾ ਆ ਜਾਂਦੀ, ਉਹ ਕਹਿੰਦੀ ਹੈ ਕਿ ਮੰਮਾ, ਕਿ ਮੈਂ ਆਪਦੀ ਕਿਤਾਬ 'ਚੋਂ ਇੱਕ ਪੇਜ ਪੜ੍ਹ ਕੇ ਸੁਣਾਵਾਂ ਤੁਹਾਨੂੰ? ਮਾਂ ਕਹਿੰਦੀ ਕਿ ਨਹੀਂ, ਕਹਿੰਦੀ ਤੁਸੀਂ ਸਾਰੇ ਥੱਲੇ ਜਾਓ, ਉਤਰੋ ਪੌੜੀਆਂ। ਫਿਰ ਲੌਰਾ ਕਹਿੰਦੀ ਕਿ ਮੰਮੀ, ਮੈਂ ਸੁਣਿਆ ਲੈਸਟਰ ਨੇ ਤਾਂ ਟਿਊਨ ਵਜਾਈ ਸੀ, ਤੁਸੀਂ ਉਹਨੂੰ ਵੱਧ ਪਿਆਰ ਕਰਦੇ ਹੋ ਮੇਰੇ ਤੋਂ, ਉਹਨੂੰ ਜ਼ਿਆਦਾ ਪਸੰਦ ਕਰਦੇ ਹੋ। ਮਾਂ ਵਿਚਾਰੀ ਕਹਿੰਦੀ, ਪਾਗਲ ਨਾ ਬਣ, ਚਲ ਠੀਕ ਹੈ ਫਿਰ ਤੂੰ ਵੀ ਸ਼ੁਰੂ ਹੋ ਜਾ, ਤੂੰ ਸੁਣਾ ਫਿਰ, ਇੱਕ ਅੱਧਾ ਪੇਜ ਪੜ੍ਹ ਦੇ ਫਿਰ। ਹੁਣ ਉਹ ਜਦੋਂ ਲੌਰਾ ਫਿਰ ਸ਼ੁਰੂ ਕਰਦੀ ਹੈ ਕਹਾਣੀ ਪੜ੍ਹਨੀ, ਫਿਰ ਇੱਕ ਪੇਜ, ਦੋ ਪੇਜ, ਤਿੰਨ ਪੇਜ, ਸਾਢੇ ਕੁ ਚਾਰ ਪੇਜ ਉਹਨੇ ਪੜ੍ਹੇ ਹੁੰਦੇ ਆ। ਤੇ ਅੱਗੇ ਦੇਖੋ, ਮੈਨੂੰ ਲੱਗਦਾ ਫਿਰ ਸਭ ਤੋਂ ਜਿਹੜਾ ਸ਼ੈਤਾਨ ਹੈ ਨਾ, ਸਭ ਤੋਂ ਛੋਟੇ ਬੱਚੇ ਜਿਹੜੇ, ਉਹ ਸ਼ੈਤਾਨ ਪਤਾ ਕਿਉਂ ਹੁੰਦੇ ਆ? ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਕਰ ਕੀ ਰਹੇ ਆ, ਤੇ ਇਸ ਕਰਕੇ ਉਹਨਾਂ ਤੇ ਹਰ ਟਾਈਮ ਨਜ਼ਰ ਰੱਖਣੀ ਪੈਂਦੀ ਹੈ, ਕਿਉਂਕਿ ਕਈ ਵਾਰੀ ਇਹ ਡਰ ਹੁੰਦਾ ਕਿ ਕਿਸ ਕੋਈ ਇਹੋ ਜਿਹੀ ਸ਼ਰਾਰਤ ਨਾ ਕਰ ਦੇਣ ਜਿਹਦੇ ਵਿੱਚ ਉਹ ਆਪਦੇ ਆਪ ਨੂੰ ਕੋਈ ਨੁਕਸਾਨ ਕਰਾ ਬੈਠਣ, ਹੈ ਨਾ। ਮੇਰੇ ਵੀ ਦੋ ਬੱਚੇ ਨੇ, ਤੇ ਮੈਨੂੰ ਪਤਾ ਕਿ ਮਤਲਬ ਹਰ ਟਾਈਮ ਉਹਨਾਂ ਤੇ ਨਿਗਾਹ ਰੱਖਣੀ ਪੈਂਦੀ ਹੈ। ਤੁਸੀਂ ਮਤਲਬ ਇੱਕ ਦੋ ਮਿੰਟ ਲਈ ਵੀ ਅੱਖੋਂ ਓਹਲੇ ਕੀਤੇ ਤੇ ਗੜਬੜ ਸ਼ੁਰੂ। ਤੇ ਉਦੋਂ ਤਾਂ ਪੱਕਾ ਗੜਬੜ ਹੁੰਦੀ ਹੈ ਜਦੋਂ ਜਦੋਂ ਸ਼ਾਂਤੀ ਨਾਲ ਬੈਠੇ ਹੁੰਦੇ ਆ ਨਾ, ਕੋਈ ਆਵਾਜ਼ ਨਹੀਂ ਆ ਰਹੀ, ਤੇ ਫਿਰ ਤਾਂ ਪੱਕਾ ਜਾ ਕੇ ਚੈੱਕ ਕਰਨਾ ਪੈਂਦਾ, ਕਿਉਂਕਿ ਜਦੋਂ ਬਿਲਕੁਲ ਚੁੱਪ ਕਰਕੇ ਕੋਈ ਖੇਡ ਖੇਡ ਰਹੇ ਹੁੰਦੇ ਆ, ਉਦੋਂ ਤਾਂ ਮਤਲਬ ਪੱਕਾ ਕੋਈ ਸ਼ਰਾਰਤ ਕਰ ਰਹੇ ਆ। ਇਸ ਕਰਕੇ ਉਹਨਾਂ ਤੇ ਹਮੇਸ਼ਾ ਧਿਆਨ ਰੱਖਣਾ ਪੈਂਦਾ। ਹਾਂ, ਦੇਖੋ, ਹੁਣ ਸਭ ਤੋਂ ਛੋਟਾ ਆ ਗਿਆ, ਸਾਰੇ ਖਿਡੌਣੇ ਚੱਕੇ ਆਪਦੇ। In came the little one with a trunk full of toys. "For you," he beamed, flinging them all into the bathwater. "Thank you, dear," said Missus Large weakly. ਹੁਣ ਸਭ ਤੋਂ ਛੋਟਾ ਆ ਗਿਆ, ਜਿੰਨੇ ਉਹਨੇ ਖਿਡੌਣੇ ਚੱਕੇ ਹੋਏ ਸੀ, ਸਾਰੇ ਦੇ ਸਾਰੇ ਉਹਨੇ ਬਾਥ ਟੱਬ 'ਚ ਸਿੱਟਤੇ ਤੇ ਕਿਹਾ ਕਿ ਮਾਂ ਨੂੰ ਕਹਿੰਦਾ, "ਮੰਮਾ, ਤੇਰੇ ਲਈ ਆ।" ਮੰਮੀ ਵਿਚਾਰੀ ਹੁਣ ਥੱਕੀ ਹਾਰੀ, ਉਹ ਕਮਜ਼ੋਰ ਜਿਹੀ ਆਵਾਜ਼ 'ਚ ਕਹਿੰਦੀ ਹੈ, "ਬਹੁਤ ਬਹੁਤ ਧੰਨਵਾਦ," ਕਹਿੰਦੀ, "ਤੇਰੀ ਕਮੀ ਸੀ ਬਾਕੀ, ਹੁਣ ਤੂੰ ਵੀ ਆ ਗਿਆ।" "Can I see the cartoons in the paper?" asked Laura. "Can I have the cake?" asked Lester. "Can I get in with you?" asked the little one. Missus Large groaned. ਹੁਣ ਉਹ ਤਿੰਨੇ ਉੱਪਰ ਆ ਗਏ ਵਿਚਾਰੇ। ਮਾਂ ਵਿਚਾਰੀ ਬਾਥ ਟੱਬ 'ਚ ਬੈਠ ਕੇ ਥੋੜ੍ਹੀ ਸ਼ਾਂਤੀ ਲੈਣ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਲੱਗਿਆ ਸੀ ਕਿ ਨਾਲੇ ਨਹਾ ਲੂੰਗੀ, ਨਾਲੇ ਚਾਹ ਦਾ ਕੱਪ ਇੰਜੋਏ ਕਰ ਲੂੰਗੀ। ਤੇ ਫਿਰ ਲੌਰਾ ਆ ਕੇ ਕਹਿੰਦੀ ਹੈ ਕਿ ਮੰਮੀ, ਜਦੋਂ ਉਹਨੇ ਆਪਦਾ ਕਿਤਾਬ ਵੀ ਪੜ੍ਹੀ, ਉਹ ਕਹਿੰਦੀ, "ਮੰਮੀ, ਮੈਂ ਕਾਰਟੂਨ ਦੇਖ ਲਾਂ ਜਿਹੜਾ ਅਖਬਾਰ ਤੁਹਾਡੇ ਕੋਲ ਆ?" ਫਿਰ ਲੈਸਟਰ ਕਹਿੰਦਾ ਕਿ ਮੰਮੀ, ਮੈਂ ਕੇਕ ਖਾ ਲਾਂ, ਜਿਹੜੀ ਕਿ ਮਾਂ ਵਿਚਾਰੀ ਆਪਦੇ ਖਾਣ ਲਈ ਨਾਲ ਲੈ ਕੇ ਆਈ ਸੀ, ਜਿਹੜਾ ਬਚਿਆ ਹੋਇਆ ਸੀ ਕੱਲ੍ਹ ਦਾ। ਤੇ ਜਿਹੜਾ ਸਭ ਤੋਂ ਛੋਟਾ ਕਹਿੰਦਾ, "ਮੰਮੀ, ਮੈਂ ਤੇਰੇ ਨਾਲ ਹੀ ਨਹਾ ਲਵਾਂ ਬਾਥ ਬਾਥ ਟੱਬ 'ਚ ਵੜ ਕੇ?"
In the end, they all got in. The little one was in such a hurry that he forgot to take off his pajamas.
ਫਿਰ ਅੰਤ 'ਚ ਉਹ ਸਾਰੇ ਦੇ ਸਾਰੇ ਬਾਥ ਟੱਬ 'ਚ ਵੜ ਜਾਂਦੇ ਆ ਤੇ ਸਭ ਤੋਂ ਛੋਟਾ ਇੰਨਾ ਕਾਹਲੀ 'ਚ ਹੁੰਦਾ ਕਿ ਉਹ ਆਪਦੇ ਪਜਾਮਾ ਲਾਹੁਣਾ ਵੀ ਭੁੱਲ ਜਾਂਦਾ, ਉਵੇਂ ਕੱਪੜਿਆਂ ਸਮੇਤ ਹੀ ਬਾਥ ਟੱਬ ਦੇ ਵਿੱਚ ਵੜ ਜਾਂਦਾ। ਹੁਣ ਦੇਖੋ, ਬੱਚੇ ਤਾਂ ਸਾਰੇ ਇੰਜੋਏ ਕਰ ਰਹੇ ਆ, ਮਾਂ ਦੀਆਂ ਅੱਖਾਂ ਵੱਲ ਦੇਖੋ, ਵਿਚਾਰੀ ਦੇ ਤਿਉੜੀਆਂ ਪਈਆਂ ਹੋਈਆਂ, ਉਹਨੂੰ ਲੱਗਦਾ ਕਿ ਸ਼ਾਂਤੀ ਨਾਲ ਨਹਾਉਣ ਵੀ ਨਹੀਂ ਦੇ ਰਹੇ। ਹੁਣ ਜਦ ਬੱਚਿਆਂ ਨੇ ਮਾਂ ਨੂੰ ਸ਼ਾਂਤੀ ਨਾਲ ਨਹਾਉਣ ਨਹੀਂ ਦਿੱਤਾ, ਫਿਰ ਉਹ ਵਿਚਾਰੀ ਬਾਹਰ ਨਿਕਲੇਗੀ ਬਾਥ ਟੱਬ 'ਚੋਂ ਤੇ ਦੇਖੋ ਆਪਦੇ ਆਪ ਨੂੰ ਵਿਚਾਰੀ ਪੂੰਝ ਰਹੀ ਹੈ ਹੁਣ। Missus Large got out. She dried herself, put on her dressing gown and headed for the door. "Where are you going now, Mum?" asked Laura. "To the kitchen," said Missus Large. "Why?" asked Lester. "Because I want five minutes' peace from you lot," said Missus Large. "That's why."
ਮਾਂ ਵਿਚਾਰੀ
ਬਾਥਟਬ ਚੋਂ ਬਾਹਰ ਆ ਗਈ, ਉਹਨੇ ਆਪਣੇ ਆਪ ਨੂੰ ਪੂੰਝਿਆ ਟਾਵਲ ਦੇ ਨਾਲ, ਫਿਰ ਉਹ ਬਲੂ ਕਲਰ ਦਾ ਆਪਦਾ ਬਾਥਰੋਬ ਪਾ ਕੇ ਜਿਹੜੀ ਹੈ ਦਰਵਾਜ਼ੇ ਵੱਲ ਜਦੋਂ ਜਾਣ ਲੱਗਦੀ ਹੈ ਤਾਂ ਬੱਚੇ ਫੇਰ ਪੁੱਛਦੇ ਆ ਕਿ ਮੰਮੀ, ਹੁਣ ਤੁਸੀਂ ਕਿੱਥੇ ਚੱਲੇ? ਮਾਂ ਕਹਿੰਦੀ ਲੈ, ਨਹਾਉਣ ਵੀ ਨਹੀਂ ਦਿੱਤਾ ਸ਼ਾਂਤੀ ਨਾਲ, ਹੁਣ ਅੱਗੇ ਸ਼ਾਂਤੀ ਨਾਲ ਬਾਹਰ ਨਿਕਲਣ ਵੀ ਨਹੀਂ ਦੇ ਰਹੇ। ਉਹ ਕਹਿੰਦੀ ਕਿ ਮੈਂ ਜਾ ਰਹੀ ਹਾਂ ਥੱਲੇ ਕਿਚਨ ਦੇ ਵਿੱਚ। ਤੇ ਕਹਿੰਦੇ, ਕਿਉਂ? ਉਹ ਕਹਿੰਦੀ, ਕਿਉਂਕਿ ਮੈਨੂੰ ਸ਼ਾਂਤੀ ਚਾਹੀਦੀ ਹੈ ਪੰਜ ਮਿੰਟ ਦੀ। ਤੁਸੀਂ ਇੱਥੇ ਨਹਾਓ, ਆਪਦਾ ਇੰਜੋਏ ਕਰੋ, ਮੈਨੂੰ ਸ਼ਾਂਤੀ ਦਿਓ ਹੁਣ ਪੰਜ ਮਿੰਟ, ਮੈਂ ਕਿਚਨ 'ਚ ਜਾ ਕੇ ਬੈਠਦੀ ਹਾਂ।
And off she went downstairs, where she had three minutes and forty-five seconds of peace before they all came to join her. ਫਿਰ ਮਾਂ ਵਿਚਾਰੀ ਕਿਚਨ 'ਚ ਆ ਕੇ ਉੱਥੇ ਡਾਈਨਿੰਗ ਟੇਬਲ ਤੇ ਬੈਠ ਕੇ ਆਪਣਾ ਅਖਬਾਰ ਪੜ੍ਹ ਰਹੀ ਹੈ। ਹਾਲੇ ਵਿਚਾਰੀ ਨੇ ਮਸਾਂ ਹੀ ਤਿੰਨ ਮਿੰਟ ਤੇ ਪੰਤਾਲੀ ਸੈਕਿੰਡ ਦੀ ਬ੍ਰੇਕ ਲਈ ਹੁੰਦੀ ਹੈ ਕਿ ਬੱਚੇ ਫਿਰ ਥੱਲੇ ਆ ਜਾਂਦੇ। ਮਾਂ ਹੁਣ ਵਿਚਾਰੀ ਕਿਚਨ 'ਚ ਬੈਠ ਕੇ ਹਾਲੇ ਆਪਣੀ ਚਾਹ ਪੀ ਰਹੀ ਹੁੰਦੀ ਹੈ, ਅਖਬਾਰ ਪੜ੍ਹ ਰਹੀ ਹੁੰਦੀ ਹੈ ਕਿ ਇਹ ਬੱਚੇ ਫਿਰ ਆ ਗਏ ਥੱਲੇ। ਆ ਲੈਸਟਰ ਸਭ ਤੋਂ ਪਹਿਲਾਂ ਗੁਲਾਬੀ ਰੰਗ ਦੇ ਤੌਲੀਏ 'ਚ, ਪਿੱਛੇ ਲੌਰਾ ਹਰੇ ਰੰਗ ਦੇ ਤੌਲੀਏ ਦੇ ਵਿੱਚ, ਤੇ ਆਹ ਸਭ ਤੋਂ ਛੋਟਾ ਪਹਿਲਾਂ ਇੱਕ ਸਣੇ ਕੱਪੜੇ ਸਮੇਤ ਪਾਣੀ ਦੇ ਵਿੱਚ ਛਾਲ ਮਾਰ ਕੇ ਵੜ ਗਿਆ ਸੀ ਤੇ ਹੁਣ ਬਿਲਕੁਲ ਨੰਗਾ ਪੁੰਗਾ ਬਾਹਰ ਭੱਜਿਆ ਆ ਰਿਹਾ ਪਾਣੀ ਨਾਲ ਖੇਡਦਾ। ਹੁਣ ਵਿਚਾਰੀ ਮਾਂ ਦਾ ਕੰਮ ਹੋਰ ਵਧਾਤਾ ਹੋਣਾ, ਬਾਥਰੂਮ ਦੇ ਵਿੱਚ ਵੀ ਖਲਾਰਾ ਪਾਤਾ ਹੋਣਾ, ਬਾਥ ਟੱਬ 'ਚੋਂ ਪਾਣੀ ਡੋਲ ਡੋਲ ਕੇ। ਵਿਚਾਰੀ ਮਾਂ, ਉਹਨੂੰ ਪੰਜ ਮਿੰਟ ਦੀ ਸ਼ਾਂਤੀ ਚਾਹੀਦੀ ਸੀ, ਪਰ ਜਦੋਂ ਜਵਾਕ ਘਰੇ ਹੁੰਦੇ ਆ ਉਹਨੂੰ ਉਹ ਮਿਲਦੀ ਨਹੀਂ। ਪਰ ਦੇਖਿਆ ਜਾਵੇ ਤਾਂ ਇਹੀ ਸ਼ਾਇਦ ਫਨ ਹੈ ਮਾਂ ਦੇ ਲਈ ਕਿ ਸਾਰਾ ਦਿਨ ਬੱਚਿਆਂ ਨਾਲ ਬਿਜ਼ੀ ਰਹਿੰਦੀ ਹੈ। ਅੱਜ ਕੱਲ੍ਹ ਤਾਂ ਮਾਵਾਂ ਬਾਹਰ ਕੰਮ ਧੰਦਿਆਂ 'ਤੇ ਵੀ ਜਾਂਦੀਆਂ ਅਤੇ ਉਹਨਾਂ ਨੂੰ ਤਾਂ ਬਿਲਕੁਲ ਵੀ ਸ਼ਾਂਤੀ ਨਹੀਂ ਮਿਲਦੀ। ਪੂਰਾ ਸਵੇਰੇ ਸਵੇਰੇ ਕਾਹਲੀ ਕਾਹਲੀ ਦੇ ਵਿੱਚ ਕੰਮ ਤੋਂ ਘਰੋਂ ਬਾਹਰ ਨਿਕਲਦੀਆਂ ਕੰਮ 'ਤੇ, ਅਤੇ ਫਿਰ ਸ਼ਾਮ ਨੂੰ ਜੋਬ ਤੋਂ ਆਪਣਾ ਵਾਪਸ ਆ ਕੇ ਫਿਰ ਘਰ ਦੇ ਕੰਮਾਂ 'ਚ ਬਿਜ਼ੀ ਹੋ ਜਾਂਦੀ ਹੈ। ਸ਼ਾਇਦ ਬੈੱਡ 'ਤੇ ਸੌਣ ਵੇਲੇ ਰਾਤ ਨੂੰ ਥੋੜ੍ਹੀ ਸ਼ਾਂਤੀ ਆਉਂਦੀ ਹੈ, ਅਤੇ ਉਹ ਵੀ ਨਾ ਕਈ ਵਾਰੀ ਤਾਂ ਦਿਨ ਦੇ ਵਿੱਚ ਕਿਸੇ ਚਿੰਤਾ ਕਰਕੇ ਛੇਤੀ ਛੇਤੀ ਨੀਂਦ ਵੀ ਨਹੀਂ ਆਉਂਦੀ, ਸਹੀ ਦੱਸਿਆ ਤਾਂ। ਤੇ ਹੁਣ ਇੱਥੇ ਮਾਂ ਬੈੱਡ 'ਤੇ ਪਈ ਹੈ, ਅੱਧੀ ਪਚੱਧੀ, ਇੱਕ ਅੱਖ ਉਹਦੀ ਖੁੱਲ੍ਹੀ ਹੈ, ਇੱਕ ਬੰਦ ਹੈ, ਕਿਉਂਕਿ ਥੋੜ੍ਹੀ ਸ਼ਾਂਤੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਪਰ ਇੱਕ ਅੱਖ ਉਹਨੇ ਨਿਆਣਿਆਂ 'ਤੇ ਵੀ ਰੱਖਣੀ ਹੈ ਕਿ ਕਿਤੇ ਬਾਹਰ ਕੋਈ ਗੜਬੜ ਨਾ ਕਰ ਰਹੇ ਹੋਣ। ਉਮੀਦ ਹੈ ਕਿ ਤੁਹਾਨੂੰ ਇਹ ਕਿਤਾਬ ਪਸੰਦ ਆਈ ਹੋਵੇਗੀ। ਮੈਨੂੰ ਲੱਗਦਾ ਕਿ ਬੱਚਿਆਂ ਨਾਲੋਂ ਵੱਧ ਮਾਵਾਂ ਨੂੰ ਜ਼ਿਆਦਾ ਪਸੰਦ ਆਈ ਹੋਣੀ ਹੈ, ਕਿਉਂਕਿ ਇਹ ਕਹਾਣੀ ਮਾਂ ਦੇ ਬਾਰੇ ਵਿੱਚ ਸੀ, ਜਿੱਥੇ ਕਿ ਮਾਂ ਨੂੰ ਪੰਜ ਮਿੰਟ ਦੀ ਸ਼ਾਂਤੀ ਚਾਹੀਦੀ ਹੁੰਦੀ। ਤੇ ਜੇ ਤੁਸ ਤੁਹਾਨੂੰ ਇਹ ਕਹਾਣੀ ਪਸੰਦ ਆਈ, ਬੱਚਿਆਂ ਬੱਚਿਓ ਜਿਨ੍ਹਾਂ ਨੇ ਵੀ ਤੁਸੀਂ ਇਹ ਕਹਾਣੀ ਸੁਣੀ, ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੀ ਮਾਂ ਨੂੰ ਕਿੰਨੀ ਜ਼ਰੂਰਤ ਹੈ ਕਿ ਸਿਰਫ ਪੰਜ ਮਿੰਟ ਦੀ ਕਦੇ ਉਹਨੂੰ ਬ੍ਰੇਕ ਮਿਲ ਜੇ, ਸ਼ਾਂਤੀ ਮਿਲ ਜਾਵੇ। ਇਸ ਕਰਕੇ ਜੇ ਤੁਸੀਂ ਥੋੜ੍ਹੇ ਜਿਹੇ ਵੱਡੇ ਹੋ ਤੇ ਆਪਣੀ ਮਾਂ ਨਾਲ ਥੋੜ੍ਹੀ ਬਹੁਤੀ ਹੈਲਪ ਕਰਾ ਸਕਦੇ ਹੋ, ਜਿਵੇਂ ਆਪਣਾ ਰੂਮ ਸੈਟਅਪ ਕਰ ਲਿਆ, ਜਾਂ ਆਪਣਾ ਕਿਤਾਬਾਂ ਵਾਲਾ ਬੈਗ ਆਪ ਸੰਭਾਲ ਕੇ ਰੱਖਤਾ, ਜਾਂ ਸਕੂਲੋਂ ਆ ਕੇ ਜਦੋਂ ਤੁਸੀਂ ਆਉਂਦੇ ਹੋ ਤਾਂ ਆਪਣਾ ਬੈਗ ਥਾਂ ਟਿਕਾਣੇ ਰੱਖਿਆ, ਆਪਣੇ ਬੂਟ ਥਾਂ ਟਿਕਾਣੇ ਰੱਖੇ, ਆਪਣੇ ਕੱਪੜਿਆਂ ਦੀ ਆਪ ਸੰਭਾਲ ਕਰ ਲਈ, ਇੰਨਾ ਕੁ ਮਾਂ ਲਈ ਬਹੁਤ ਹੋ ਜਾਂਦਾ ਅਤੇ ਮਾਂ ਨੂੰ ਥੋੜ੍ਹੀ ਸ਼ਾਂਤੀ ਮਿਲ ਸਕਦੀ ਹੈ, ਥੋੜ੍ਹੀ ਥੋੜ੍ਹੀ ਜਿਹੀ ਮਾਂ ਨੂੰ ਹੈਲਪ ਹੋ ਜਾਂਦੀ ਹੈ। ਅਤੇ ਇਸ ਕਰਕੇ ਤੁਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਅਤੇ ਆਪਣੀ ਮਾਂ ਦੀ ਮਦਦ ਕਰੋ। ਅਤੇ ਮਾਵਾਂ ਤਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੀਆਂ ਹੀ ਹੁੰਦੀਆਂ, ਕਿਸੇ ਵੀ ਹਾਲ 'ਚ ਹੋਵੇ ਹੋਵਣ, ਵਿਚਾਰੀਆਂ ਥੱਕੀਆਂ ਵੀ ਹੋਣ, ਬੁਖਾਰ ਵੀ ਹੁੰਦਾ, ਉਸ ਦਿਨ ਵੀ ਵਿਚਾਰੀਆਂ ਸ਼ਾਂਤੀ ਨਾਲ ਬੈੱਡ 'ਤੇ ਨਹੀਂ ਪੈ ਸਕਦੀਆਂ। ਉਸ ਦਿਨ ਵੀ ਉਹਨਾਂ ਨੂੰ ਇਹ ਹੁੰਦਾ ਕਿ ਪਹਿਲਾਂ ਆਪਣੇ ਬੱਚਿਆਂ ਦਾ ਖਾਣ ਪੀਣ ਦਾ ਖਿਆਲ ਰੱਖਿਆ ਜਾਵੇ ਅਤੇ ਉਸ ਤੋਂ ਬਾਅਦ ਫਿਰ ਉਹ ਆਪਦੀ ਕੋਈ ਦਵਾਈ ਵਗੈਰਾ ਲੈ ਕੇ। ਹੁਣ ਅੱਗੇ ਮਦਰਸ ਡੇ ਵੀ ਆ ਰਿਹਾ ਅਤੇ ਇਸ ਕਰਕੇ ਇਹ ਕਿਤਾਬ ਪੜ੍ਹਨੀ ਬਹੁਤ ਮੁਨਾਸਿਬ ਸੀ।
ਤੇ ਹੋ ਸਕੇ ਤਾਂ ਆਪਣੀ ਮਾਂ ਨੂੰ ਉਸ ਖਾਸ ਦਿਨ, ਮਦਰਸ ਡੇ ਵਾਲੇ ਦਿਨ, ਆਪਣੀ ਮਾਂ ਦੀ ਕੰਮ ਦੇ ਵਿੱਚ ਹੈਲਪ ਕਰ ਦਿਓ ਤੇ ਆਪਣੀ ਮਾਂ ਦੇ ਕੰਮ ਦਾ ਥੋੜ੍ਹਾ ਜਿਹਾ ਬੋਝ ਘੱਟ ਕਰ ਦਿਓ ਤੇ ਉਹਨੂੰ ਮਦਰਸ ਡੇ ਦਾ ਗਿਫਟ ਦੇ ਦਿਓ। ਧੰਨਵਾਦ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤੇ ਅਗਲੇ ਹਫਤੇ ਫਿਰ ਮੁਲਾਕਾਤ ਹੋਵੇਗੀ ਇੱਕ ਨਵੀਂ ਕਹਾਣੀ ਦੇ ਨਾਲ।